ਅੰਮ੍ਰਿਤਸਰ ਦੇ ਮਜੀਠਾ ਰੋਡ, ਰਾਮਨਗਰ ਕਲੋਨੀ ਵਿੱਚ ਪਰਵਾਸੀਆਂ ਵੱਲੋਂ ਦੋ ਸਿੱਖ ਭਰਾਵਾਂ ਦੀ ਪੱਗਾਂ ਲਾਹੀਆਂ, ਪੁਲਿਸ ਵਲੋਂ ਜਾਂਚ ਸ਼ੁਰੂ। ਅੰਮ੍ਰਿਤਸਰ ਦੇ ਮਜੀਠਾ ਰੋਡ, ਰਾਮਨਗਰ ਕਲੋਨੀ ਵਿਖੇ ਪਰਵਾਸੀ ਮਜ਼ਦੂਰਾਂ ਵੱਲੋਂ ਸਿੱਖ ਨੌਜਵਾਨਾਂ ਦੇ ਨਾਲ ਝਗੜਾ ਕਰਨ ਦੀ ਘਟਨਾ ਸਾਹਮਣੇ ਆਈ ਹੈ। ਪਰਵਾਸੀਆਂ ਵੱਲੋਂ ਦੋ ਸਿੱਖ ਭਰਾਵਾਂ ਨਾਲ ਝਗੜੇ ਦੌਰਾਨ ਉਹਨਾਂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ, ਜਿਸ ਨਾਲ ਸਿੱਖ ਭਾਈਚਾਰੇ ਵਿੱਚ ਭਾਰੀ ਰੋਸ ਪੈਦਾ ਹੋਇਆ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਸ ਘਟਨਾ ਦੇ ਵੇਰਵੇ ਇਕੱਠੇ ਕਰਕੇ ਜਿਹੜੇ ਵੀ ਲੋਕ ਇਸ ਵਿੱਚ ਸ਼ਾਮਲ ਹਨ, ਉਨ੍ਹਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਸ਼ਰਾਰਤੀ ਅਨਸਰ ਵੱਲੋਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਨਾ ਜਾ ਸਕੇ।
ਭਾਈ ਭਵਦੀਪ ਸਿੰਘ ਨਾਂ ਜੇ ਮੇਰਾ।
ਕਿਹੜਾ ਇਲਾਕਾ ਜੀ?
ਇਹ ਰਾਮਨਗਰ ਕਲੋਨੀ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ।
ਅੱਛਾ ਜੀ।
ਕੰਮ ਤੋਂ ਆਇਆ ਜੇ ਤੇ ਇੱਧਰ ਐਕਟਿਵਾ ਲੱਗੀ ਆ, ਐਕਟਿਵਾ ਤੇ ਜੇ ਐਕਟਿਵਾ ਲੱਗੀ ਜੇ ਤੇ ਆਇਆ ਮੈਂ ਤੇ ਉਹ ਕਹਿੰਦਾ ਵੀ ਸਰਦਾਰ ਮਾਮੇ ਆ ਗਏ ਤੇ ਮੈਂ ਪਤਾ ਨਹੀਂ ਮੈਂ ਕਹਿੰਦਾ ਮਾਮੇ ਆ ਗਏ ਸਰਦਾਰ, ਤੇ ਮੈਂ ਉਹਨਾਂ ਨੂੰ ਮੈਂ ਕਿਹਾ ਭਰਾ ਤੈਨੂੰ ਕੀ ਹੋਇਆ?
ਇੱਧਰ ਵੇਖੋ ਭਾਜੀ, ਹਾਂਜੀ। ਅੱਛਾ ਜੀ।
ਉਹਨੇ ਭਾਈ ਮੇਰੇ ਚਪੇੜ ਮਾਰਤੀ ਉਤਰ ਕੇ।
ਅੱਛਾ।
ਮੈਂ ਅੱਗੋਂ ਗਲ ਪੈਣ ਲੱਗਾ, 15 16 ਮੁੰਡੇ ਗਲ ਪੈ ਗਏ ਮੇਰੇ ਆ ਕੇ।
ਪ੍ਰਵਾਸੀ ਸੀ ਸਾਰੇ?
ਪ੍ਰਵਾਸੀ ਸੀ ਸਾਰੇ, ਭਈਏ ਹੀ ਸੀ।
ਅੱਛਾ ਜੀ।
ਆ ਇੱਥੋਂ ਦੇ ਚੋਰੀਆਂ ਚੋਰੀਆਂ ਕਰਦੇ, ਘੱਟੋ ਘੱਟ ਵੀ ਨਹੀਂ ਅੰਦਰ ਹੋਏ ਪੰਜ ਛੇ, ਨਾ ਕੁਛ।
ਨਾ ਕੋਈ ਉਹਨਾਂ ਦਾ ਆਧਾਰ ਕਾਰਡ, ਨਾ ਕੋਈ ਕੁਛ, ਇਲੀਗਲ ਇੱਥੇ ਰਹਿਣ ਦੇ।
ਕਿੰਨੇ ਵਜੇ ਦਾ ਸਮਾਂ ਹੈ?
ਇਹ ਭਾਜੀ ਹੈਗਾ ਜੇ ਕੋਈ 9 9:30 ਵਜੇ ਦਾ।
ਤੇ ਕੀ ਕਿੱਧਰ ਨੂੰ ਜਾ ਰਹੇ ਸੀ?
ਮੈਂ ਤੇ ਕੰਮ ਤੋਂ ਆਇਆ, ਮੈਂ ਤੇ ਆਹ ਘਰ ਜੇ ਮੇਰਾ, ਆਹ ਘਰੇ ਚੱਲਾਂ ਸੀ ਮੈਂ।
ਕੀ ਗੱਲ ਹੋਈ?
ਗੱਲਬਾਤ ਕੁਛ ਨਹੀਂ, ਗੱਲਬਾਤ ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨਾਂ ਨੂੰ। ਮੈਂ ਕਿਹਾ ਭਰਾ ਤੈਨੂੰ ਕੀ ਹੋਇਆ? ਮੈਂ ਕਿਹਾ ਨਾ ਬੋਲ, ਤੇ ਉਹ ਆ ਕੇ ਸੁੱਟਣ ਡਿਆ ਪਿਆ ਮੇਰੇ ਨਾਲ ਹੀ।
ਅੱਛਾ ਜੀ। ਪਹਿਲਾਂ ਵੀ ਕੋਈ ਰੰਜਿਸ਼?
ਪਹਿਲਾਂ ਕੁਛ ਨਹੀਂ, ਕਿਰਪਾਨਾਂ ਕਿਰਪੂਨਾਂ ਲੈ ਕੇ ਪਹਿਲਾਂ ਹੀ ਮੈਨੂੰ ਲੱਗਦਾ ਲੈ ਕੇ ਆਏ ਸੀ, ਟਾਈਮ ਚੁੱਕਦੇ ਸੀ ਤੇ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ, ਉਹਨੇ ਆ ਕੇ ਮੇਰੇ ਕੜਾ ਮਾਰਿਆ ਹੈ।
ਠੀਕ ਹੈ ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ, ਪੁਰਾਣੀ ਮੈਂ ਤੇ ਲੜਦਾ ਨਹੀਂ, ਮੈਂ ਤੇ ਬਾਹਰ ਹੀ ਰਹਿੰਦਾ ਆ। ਮੈਂ ਤੇ ਰਹਿੰਦਾ ਨਹੀਂ, ਮੈਂ ਬਾਹਰ ਰਹਿੰਦਾ ਜੇ। ਮੈਂ ਫੋਟੋਗ੍ਰਾਫਰੀ ਦਾ ਕੰਮ ਕਰਦਾ ਹਾਂ।
ਤੇ ਤੁਹਾਡੀ ਪੱਗ ਕਿੱਥੇ? ਤੁਹਾਡੀ ਪੱਗ ਲਾਹੀ ਆ?
ਪੱਗ ਨਾਲ ਹੀ ਲੱਗੇ, ਨਾਲ ਲੱਗੇ।
ਨਾਲ ਲੱਗੇ ਆ?
ਬੇਅਦਬੀ ਕੀਤੀ ਦਸਤਾਰ ਦੀ।
ਪੁਲਿਸ ਨੂੰ
ਤੁਸੀਂ ਸਿੱਖ ਭੈਣ
ਪੁਲਿਸ ਨੂੰ ਹਾਲੇ ਕੀਤਾ ਆ ਫੋਨ, ਪਰ ਹਾਲੇ ਕਾਰਵਾਈ ਤੇ ਕੋਈ ਨਹੀਂ ਹੋਈ। ਸੱਟ ਆ ਵੇਖੋ, ਇੱਥੇ ਕੜਾ ਮਾਰਿਆ ਜੇ, ਇੱਥੇ ਦੰਦ ਤੇ ਲੱਗੀ ਜੇ ਮੇਰੇ।
ਮੌਕੇ ਤੇ ਪੁਲਿਸ ਪਹੁੰਚੀ?
ਆ ਬਾਕੀ ਆ ਕਿਰਪਾਨ ਮਾਰੀ ਜੇ ਇੱਥੇ, ਇੱਥੇ ਕਰਾ ਮੇਰੇ ਵੀ ਗੁੱਟ ਤੇ ਵੱਜੀ
ਮੌਕੇ ਤੇ ਨਹੀਂ ਆਈ ਹਲੇ, ਕਿਰਪਾਨ ਵੱਜੀ ਜੇ ਆ ਵੇਖੋ ਮੇਰੇ।
ਕਿੰਨੇ, ਇੱਕ ਮਿੰਟ ਭਾਜੀ, ਇੱਕ ਮਿੰਟ, ਕਿੰਨੇ ਕੁ ਜਣੇ ਆਏ?
ਜੇ।
ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ 17-20 ਜਣੇ ਹੈਗੇ ਸੀ।
ਸਾਰੇ ਪ੍ਰਵਾਸੀ ਸੀ?
ਸਾਰੇ ਪ੍ਰਵਾਸੀ ਸੀ।
ਇੱਕ ਮਿਲਖਾ ਸੀ ਪੰਡੋਰੀ ਦਾ, ਪੰਡੋਰੀ ਦਾ ਹੀ ਇਹ,
ਇੱਕ ਮਿਲਖਾ ਪੰਡੋਰੀ ਦਾ,
ਅੱਗੇ ਵੀ
ਉਹ ਵੀ ਭਈਆ ਹੀ ਆ।
ਪੰਡੋਰੀ ਦਾ। ਉਹਨੂੰ ਮੈਂ ਤੇ ਕਹਿੰਦਾ ਗ੍ਰਿਫਤਾਰ ਕਰੋ ਜਲਦੀ ਤੋਂ ਜਲਦੀ।
ਹਰਜੀਤ ਕੌਰ, ਰਾਮਨਗਰ ਕਲੋਨੀ ਦੇ ਅੰਮ੍ਰਿਤਸਰ।
ਕਿੱਥੋਂ ਦੇ ਰਹਿਣ ਵਾਲੇ ਜੀ? ਤੇ ਕੀ ਗੱਲ ਕੀ ਹੋਈ ਹੈ?
ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਵਿਚਾਰੇ ਬੱਚੇ, ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ, ਜਿਨ੍ਹਾਂ ਨੇ ਆਣ ਕੇ ਉਹਨਾਂ ਨੂੰ ਢਾਹ ਲਿਆ, ਉਹਨਾਂ ਦੀਆਂ ਦਸਤਾਰਾਂ ਵੀ ਨਾਲ ਲੈ ਗਏ, ਬਹੁਤ ਕੁੱਟਮਾਰ ਕੀਤੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਇਹਨਾਂ ਦੇ ਜਿਹੜਾ ਬਾਇਓਡਾਟਾ ਇਹਨਾਂ ਦਾ ਚੈੱਕ ਕੀਤਾ ਜਾਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਚੈੱਕ ਕੀਤੇ ਜਾਣ ਇੱਥੋਂ। ਤੇ ਇਹ ਜਿਹਦੇ ਆਧਾਰ ਕਾਰਡ ਨੇ, ਜਿਹੜਾ ਕੋਈ ਆਪਣਾ ਇਹ ਪੂਰਾ ਸਬੂਤ ਨਹੀਂ ਦਿੰਦਾ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਅੱਜ ਗੱਲ ਕੀ ਹੋਈ? ਝਗੜਾ ਕਿਸ ਗੱਲ ਦਾ?
ਗੱਲ ਪੂਰੀ ਦਾ ਮੈਨੂੰ ਵੀ ਖਾਸ ਨਹੀਂ ਪਤਾ, ਮੈਂ ਲੜਦੇ ਵੇਖੇ ਘੁਲਦੇ ਜਦੋਂ ਡਏ ਲੜਨ।
ਕਿੰਨੇ ਜਣੇ ਸੀਗੇ?
ਕਾਫੀ ਸੀ ਉੱਥੇ, 40-50 ਜਣੇ ਸੀ।
40-50 ਮੁੰਡੇ ਆਏ?
ਹਾਂਜੀ।
ਅੱਗੇ ਵੀ ਰਾਮਨਗਰ ਕਲੋਨੀ ਕਾਫੀ ਬਦਨਾਮ ਹੈ ਝਗੜਿਆਂ ਤੇ, ਕਿਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਤੇ?
ਹਾਂਜੀ, ਪਹਿਲੇ ਵੀ ਇਦਾਂ ਹੀ ਆ। ਥੋੜਾ ਚਿਰ ਪਹਿਲਾਂ ਵੀ, ਅੱਜ ਤੋਂ ਪਿਛਲੇ ਦਿਨ ਵੀ ਇੱਥੇ ਦਸਤਾਰ ਲੱਥੀ ਸੀ ਗੁਰਭੇਜ ਸਿੰਘ ਦੀ।
ਪਰ ਪੁਲਿਸ ਜੇ ਗੱਲ ਕਰਦੀ ਹੈ, ਪੁਲਿਸ ਦਾ ਕੀ ਹੈ? ਪੁਲਿਸ ਆਉਂਦੀ ਜਾਂਦੀ ਨਹੀਂ, ਗੇੜੀ ਨਹੀਂ ਲੱਗਦੀ ਪੀਸੀਆਰ ਗੱਡੀ?
ਨਹੀਂ, ਪੀਸੀਆਰ ਤੇ ਫੋਨ ਕੀਤਾ, ਮੌਕੇ ਤੇ ਆਏ।
ਹੁਣ ਆ ਗਈ?
ਹਾਂਜੀ, ਹੁਣ ਵੀ ਆਏ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਚਾਹੁੰਦੇ ਬਸ ਇਹੀ ਅਸੀਂ ਆਨੇ ਵੀ
ਨਹੀਂ, ਅੱਗੇ ਵੀ ਕਈ ਵਾਰੀ ਇਸ ਇਲਾਕੇ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਨੇ, ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਉਹਨਾਂ ਆਪਣੀ ਗੇੜੀ ਰੱਖਣਗੇ। ਪੁਲਿਸ ਗੇੜਾ ਲਾਉਣ ਆਉਂਦੀ ਹੈ ਵੈਸੇ ਰੋਜ਼?
ਨਹੀਂ।
ਨਹੀਂ ਆਉਂਦੀ।
ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪੱਗਾਂ ਨਾਲ ਲੱਗੇ।
ਹਾਂਜੀ, ਪੱਗਾਂ ਨਾਲ ਲੈ।
ਹੁਣ ਕੀ ਬੇਨਤੀ ਕਰਨੀ ਚਾਹੁੰਦੇ?
ਬੇਨਤੀ ਕਰਨੀ ਚਾਹੁੰਦੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ।
ਦੇ ਰਹਿਣ ਵਾਲੇ ਆ, ਕੁਲਵਿੰਦਰ ਕੌਰ ਮੇਰਾ ਨਾਮ ਆ।
ਹਾਂਜੀ, ਕੀ ਹੋਇਆ?
ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਮ, ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮਹੱਲੇ ਦੇ ਸਿਰ ਤੇ।
ਠੀਕ ਹੈ।
ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ, 15 16 20 ਮੁੰਡੇ ਆਏ ਆ, ਉਹਦੇ ਗਲ ਪੈ ਗਏ।
ਹਾਂਜੀ।
ਭਈਏ ਆ ਉਹ, ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ। ਵੇਖੋ ਭਈਏ ਮੁੰਡੇ ਆ, ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ। ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਝਗੜਾ ਹੋਇਆ, ਦਸਤਾਰ ਲੱਥੀ ਕਿ ਦਸਤਾਰ ਲਾ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ।
ਅੱਛਾ, ਲਾ ਕੇ।
ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ। ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ। ਉਹਨੇ ਇੰਨੀ ਗੱਲ ਕਹੀ, ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਕਿੰਨੇ ਕੁ ਬੰਦੇ ਆਏ ਸੀ ਜੋ ਜਿੰਨਾ ਵੱਲੋਂ?
15 16 ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਇਸ ਮਹੱਲੇ ਦੇ ਹੈਗੇ ਸੀ ਜਾਂ ਬਾਹਰੋਂ ਆਏ?
ਕਿਸੇ ਨੇ ਟਾਈਮ ਮਹੱਲੇ ਦੇ ਵੀ ਆ ਤੇ ਬਾਹਰ ਦੇ ਵੀ ਆ। ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਆਉਂਦੇ ਆ, ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਣ ਤੇ ਬਾਹਰ ਦੇ ਮੁੰਡੇ ਆ ਨਹੀਂ ਸਕਦੇ।
ਕੋਈ ਅਸਲਾ ਵਗੈਰਾ ਵੀ ਕੋਈ?
ਦਾਤਰ ਕਿਰਪਾਨਾਂ ਦੇ ਉਹਨਾਂ ਦੇ ਕੋਲ ਹੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਕਾਰਵਾਈ ਇਹ ਚਾਹੁੰਦੇ, ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਖਤਾਈ ਕੀਤੀ ਜਾਵੇ, ਸਾਡੇ ਜਥੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ। ਇੱਥੇ ਕਿਸੇ ਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ।
ਇਹ ਪਹਿਲੇ ਵੀ ਰਾਮਨਗਰ ਤੋਂ
ਰਾਮਨਗਰ ਦੇ ਵਿੱਚ ਬਹੁਤ ਕੁਝ ਹੁੰਦਾ ਵਾ।
ਤੇ ਪੁਲਿਸ ਵੱਲੋਂ ਉਸ ਨਾਲ ਥੋੜੀ ਚੈਕਿੰਗ ਵਗੈਰਾ
ਪੁਲਿਸ ਵਾਲੇ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ, ਉਦਾਂ ਨਹੀਂ ਜੋ ਕੋਈ ਵੀ ਆਉਂਦਾ।
ਉਹਦਾ ਕੋਈ ਨਹੀਂ ਗੇੜਾ ਮਾਰਦਾ?
ਉਦਾਂ ਕੋਈ ਨਹੀਂ ਆਉਂਦਾ। ਪੀਸੀ ਆਏ ਹੁੰਦੇ, ਗੇੜਾ ਮਾਰ ਕੇ ਚਲ ਜਾਂਦੇ, ਦੋ ਜਣੇ ਹੁੰਦੇ ਆ, ਉਦੋਂ ਬੱਚੇ ਗਾਂਹ ਪਛਾਂਹ ਜਾਂਦੇ ਆ। ਸਾਡੇ ਮਹੱਲੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ 'ਚ ਵੀ ਬਹੁਤ। ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀ ਆ, ਕਿਸੇ ਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਜਿਹਨਾਂ ਦੇ ਆਧਾਰ ਕਾਰਡ ਆ, ਉਹ ਰਹਿਣ, ਜਿਨ੍ਹਾਂ ਦੇ ਘਰ ਹੋਣ, ਜੋ ਕਿਰਾਏਦਾਰ ਜਿਸ ਤਰ੍ਹਾਂ ਬਾਹਰ ਕਹਿਣ ਦੇ ਬਾਬੇ, ਉਦਾਂ ਇਹ ਕੱਢੇ ਜਾਣ।
ਠੀਕ।
ਹਾਂਜੀ, ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ, ਦਸਤਾਰਾਂ ਲਾਹੀਆਂ, ਬਹੁਤ ਗਲਤ ਆ।
ਜਥੇਬੰਦੀਆਂ ਨੂੰ ਵੀ ਕੀ ਅਪੀਲ?
ਅਸੀਂ ਜਥੇਬੰਦੀ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਸਾਡੀ ਜਿੱਥੇ ਵੀ ਆਵਾਜ਼ ਸੁਣਨ ਸਾਨੂੰ ਆਣ ਕੇ ਇਹਨਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ। ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ, ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਆ ਵੀ ਇਹਨਾਂ ਦੀ ਦਸਤਾਰ ਦਾ ਮੁੱਲ ਪਾਓ।
ਠੀਕ ਹੈ।
ਜੀ, ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ? ਬਾਈਕ ਵਾਲੇ
ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ, ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ। ਆਪਾਂ ਮੌਕੇ ਤੇ ਆਏ ਆ, ਜੋ ਵੀ ਸਾਨੂੰ ਕੰਪਲੇਂਟਸ ਆਉਣਗੀਆਂ ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ।